ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ। ਤਸੱਲੀ ਆਪਣੀ ਇੱਥੋਂ ਕਰਕੇ ਖੜੋ, ਸੂਈਆਂ ਦੀ ਆਪਣੀ ਚਵਾਈ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ। ਬਿਲਕੁਲ ਪਾਣੀ ਦੀ ਮਾਰ ਵਾਲੇ ਏਰੀਆ 'ਚ ਆਪਾਂ ਦਏ ਅੱਜ ਦੀ ਤੁਹਾਨੂੰ ਵੀਡੀਓ ਦਿਖਾਉਣ, ਜਿਹੜਾ ਥੋਬਾ, ਗੱਗੋਮਾਹਲ, ਇੱਧਰਲੇ ਪਾਸੇ ਜਿਹੜਾ ਮੇਨ ਜ਼ਿਆਦਾ ਪਾਣੀ ਜਿਹੜਾ ਆਇਆ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ ਵਧੀਆ।
ਲੱਥ ਕੇ ਪਾਣੀ ਪੂਣੀ ਫਿਰ?
ਪਾਣੀ ਹਰਪ੍ਰੀਤ ਸਿਆਂ ਬੜਾ ਨੁਕਸਾਨ ਹੋਇਆ ਏਰੀਏ ਦੇ ਵਿੱਚ, ਥੋਬਾ ਹੋਇਆ ਇਹ ਸਾਰਾ, ਇੱਧਰ ਗਾਂ ਮਲਕਪੁਰ ਵੱਲ ਬਹੁਤ ਜ਼ਿਆਦਾ ਪਾਣੀ ਸੀ।
ਅੱਛਾ
ਆ ਸਾਡੇ ਘਰ ਤੇ ਆ ਬੰਦਾ ਬੰਦਾ ਇੱਥੇ ਪਾਣੀ, ਸਾਡੀ ਤੂੜੀ ਤਾੜੀ ਮਤਲਬ ਬਿਲਕੁਲ ਨੁਕਸਾਨ ਗਈ ਆ ਵੇਖੋ।
ਅੱਛਾ ਅੱਛਾ, ਇਹੋ ਜਿਹੀ ਹੋ ਗਈ ਆ ਕਿ ਹੁਣ ਆ ਕਾਲੀ ਹੋ ਗਈ ਪੂਰੀ, ਹਨਾ?
ਹਾਂ, ਮਤਲਬ ਅੰਦਰ ਮਾਰਦੇ ਮਾੜਾ ਕੈਮਰਾ। ਹਾਂ, ਬਿਲਕੁਲ ਕਾਲੀ ਤੂੜੀ ਹੋ ਗਈ ਆ।
ਠੀਕ ਹੈ, ਠੀਕ ਹੈ।
ਹਾਂ, ਤੇ ਪੱਠੇ ਪੁੱਠਿਆਂ ਕਰਕੇ ਵਿਚਾਰਿਆਂ ਨੂੰ ਹੁਣ ਇਹ ਕੋਈ ਸਾਂਭ ਸੂੰਭ ਵਾਲਾ ਲੈ ਜਾਏਗਾ।
ਪਸ਼ੂਆਂ ਦਾ ਜ਼ਿਆਦਾ ਜਿਹੜਾ ਨੁਕਸਾਨ ਬੰਦੇ, ਚਲੋ ਉਦੋਂ ਪੰਜ ਸੱਤ ਦਿਨ ਪਾਣੀ ਰਿਹਾ, ਨਿਕਲ ਗਿਆ।
ਪਸ਼ੂਆਂ ਦਾ ਜ਼ਿਆਦਾ ਮਾੜਾ ਹਾਲ ਹੈ। ਹਾਂ ਚਲੋ, ਹਾਂਜੀ ਹਾਂਜੀ ਨਿਕਲ ਗਿਆ, ਪਰ ਪਸ਼ੂਆਂ ਵਾਸਤੇ ਹੁਣ ਹਰਿਆ ਚਾਰਾ ਜਿਹੜਾ ਉਹ ਵੀ ਖਤਮ ਹੋ ਗਿਆ।
ਪਸ਼ੂਆਂ ਦਾ ਤੇ ਫਸਲਾਂ ਦਾ ਜ਼ਿਆਦਾ ਨੁਕਸਾਨ।
ਫਸਲਾਂ ਦਾ ਜ਼ਿਆਦਾ ਹੋਇਆ, ਬਹੁਤ ਜ਼ਿਆਦਾ।
ਠੀਕ ਹੈ।
ਹਾਂਜੀ,
ਤੇ ਬਾਕੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਤੁਹਾਡੇ ਵੀ ਘਰ ਪਾੜ ਗਿਆ ਨਾ, ਤੇਰਾ ਗਿਆ
ਸਭ ਕੁਛ ਸਾਡਾ ਵੀ ਮਤਲਬ ਤੂੜੀ ਤਾੜੀ ਰੁੜ ਗਈ, ਘਰ ਵੀ ਬਹਿ ਬੂ ਗਏ ਸਾਡੇ।
ਘਰ ਵੀ ਬਹਿ ਗਿਆ, ਆਮ ਸਾਰਿਆਂ ਦੇ ਬਹਿ ਗਏ ਆ, ਇਕੱਲੇ ਤੁਹਾਡੇ ਨਹੀਂ, ਜਿਨ੍ਹਾਂ ਦੇ ਇੱਧਰ ਸਾਰਿਆਂ ਦੇ ਆਮ ਘਰ ਬਹਿ ਗਏ ਆ, ਕੰਧਾਂ ਪਾੜ ਗਈਆਂ ਵਾ, ਕਈਆਂ ਦੇ ਡਿੱਗ ਗਏ ਆ।
ਹਾਂ, ਬੜੇ ਬਹੁਤ ਜ਼ਿਆਦਾ। ਹੂੰ ਹੂੰ ਹਾਂ, ਬਹੁਤ ਮਾੜਾ ਹਾਲ ਸਿੰਘ ਹੂੰ ਜੱਗੇ ਬਹੁਤ ਜ਼ਿਆਦਾ।
ਇਹ ਚੀਜ਼ਾਂ ਦਾ ਕਾਫੀ ਰਿਹਾ ਵਾ। ਤੇ ਬਾਕੀ ਜ਼ਿਆਦਾ ਨੁਕਸਾਨ ਇੱਧਰਲੇ ਏਰੀਏ 'ਚ ਹੋਇਆ ਥੋਬਾ,
ਇੱਧਰ ਇੱਧਰ ਇੱਥੋਂ ਬਸ ਐਂ ਥੋਬੇ ਤੋਂ ਪਰੇ ਪਰੇ ਇੱਧਰ ਮਲਕਪੁਰ, ਤੰਗਾਈ, ਦਰਿਆ ਮੂਸਾ ਚੱਲ ਜਾਓ ਇੱਧਰ ਨੂੰ ਘੋਨੇਵਾਲ ਨੂੰ, ਇੱਧਰ ਸਾਰਾ ਨੁਕਸਾਨ ਨੁਕਸਾਨ, ਤਬਾਹੀ ਫਸਲ ਹੋ ਗਈ ਹੈ,
ਇਹ ਸਾਰਾ ਕੋਨੇ ਵਾਲੇ, ਸਾਰੀ ਪੱਟੀ ਇੱਕ ਹਿਸਾਬ ਦੀ ਪੂਰੀ ਇੱਧਰ ਨੂੰ ਆਈ ਹੈ ਕਿ ਤੇ ਉਹ ਖਤਮ ਹੋ ਗਿਆ ਹਨਾ।
ਖਤਮ ਖਤਮ। ਹਾਂ
ਤੇ ਬਾਕੀ ਚਲੋ ਕੁਦਰਤੀ ਜਿਸ ਤਰ੍ਹਾਂ ਨਾ ਪਾਣੀ ਪੂਣੀ ਆਇਆ, ਸਾਰਾ ਨੁਕਸਾਨ ਜਿਸ ਤਰ੍ਹਾਂ ਹੋਇਆ ਹੁਣ, ਤੇ ਉਸ ਤਰ੍ਹਾਂ ਜਿਸ ਤਰ੍ਹਾਂ ਸੇਵਾ ਇੱਥੇ ਆਈ ਰਾਸ਼ਨ ਦੀ, ਖਾਣ ਪੀਣ ਦੀ, ਉਹ ਕਿੰਨੇ ਕੁ ਫਿਰ?
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਰਪ੍ਰੀਤ ਸਿਆਂ ਸੇਵਾ ਜਿਹੜੀ ਪੰਜਾਬੀਆਂ ਨੇ ਕੀਤੀ, ਯੂਪੀ ਵਾਲਿਆਂ ਨੇ ਕੀਤੀ, ਰਾਜਸਥਾਨ ਵਾਲਿਆਂ ਨੇ ਕੀਤੀ, ਘਰ ਘਰ ਰਾਸ਼ਨ ਪਹੁੰਚਾਇਆ, ਕਿਸੇ ਚੀਜ਼ ਦੀ ਟੋਟ ਨਹੀਂ ਆਉਣ ਦਿੱਤੀ।
ਅੱਛਾ
ਆਪਾਂ ਤੇਰੇ ਅੱਗੇ ਝੂਠ ਕੀ ਮਾਰਦਾ, ਆਪਾਂ ਪੰਦਰਾਂ ਦਿਨ ਲਗਾਤਾਰ ਆਪਣੇ ਚੁੱਲ੍ਹਾ ਨਹੀਂ ਬਾਲਿਆ।
ਅੱਛਾ
ਸਾਲਾ ਉੱਥੇ ਟਰਾਲੀ ਆਉਂਦੀ, ਰੋਟੀ ਪਾਣੀ ਲੰਗਰ ਸਾਰਾ ਕੁਝ ਦੇ ਕੇ ਜਾਂਦੇ, ਰਾਸ਼ਨ ਪਾਣੀ ਖੁੱਲਾ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ।
ਅੱਛਾ, ਕਿਸੇ ਚੀਜ਼ ਦੀ ਕਮੀ, ਸਾਰਾ ਕੁਛ ਘਰੋਂ ਘਰ ਹੀ ਪਹੁੰਚਿਆ ਵਾ।
ਨਾ ਨਾ ਨਾ, ਮੈਂ ਘਰੋਂ ਘਰ ਵਾਜਾਂ ਮਾਰ ਮਾਰ ਕੇ ਦਿੰਦੇ ਸੀ ਕਿ ਕਿਹੜੀ ਚੀਜ਼ ਦੀ ਲੋੜ ਆ ਲਓ, ਬਸ
ਅੱਛਾ ਅੱਛਾ, ਠੀਕ ਆ। ਇਹ ਆ ਵੀ ਚਲੋ ਆਫਤ ਤੇ ਆਈ ਆ, ਪਰ ਸਾਰਿਆਂ ਨੇ ਰਲ ਮਿਲ ਕੇ ਸਾਂਭ ਲਿਆ, ਰਲ ਮਿਲ ਕੇ ਸਾਂਭ ਲਿਆ।
ਰਲ ਮਿਲ ਕੇ ਰਲ ਮਿਲ ਕੇ ਬੜੀ ਬੜੀ ਮਦਦ ਕੀਤੀ। ਅਸੀਂ ਤੇ ਧੰਨਵਾਦ ਕਰਦੇ ਹਾਂ ਉਹਨਾਂ ਦਾ, ਯੂਪੀ ਵਾਲੇ ਵੀਰਾਂ ਦਾ, ਉਹਨਾਂ ਦਾ ਪੰਜਾਬੀ ਵੀਰਾਂ ਦਾ, ਜਿਹੜੇ ਜਿਹੜੇ ਵਿਚਾਰੇ ਚੱਲ ਕੇ ਆਏ, ਪਰਮਾਤਮਾ ਉਹਨਾਂ ਦਾ ਭਲਾ ਕਰੇ।
ਹਾਂਜੀ, ਦੂਰੋਂ ਦੂਰੋਂ ਆਏ ਹਨਾ।
ਦੂਰੋਂ ਦੂਰੋਂ ਆਏ ਜਿਨ੍ਹਾਂ ਨੇ ਮੁਸੀਬਤ ਵੇਲੇ ਬਾਂਹ ਫੜੀ।
ਹਾਂਜੀ ਹਾਂਜੀ।
ਹਾਂ,
ਹੁਣ ਤੁਸੀਂ ਦੱਸਦੇ ਵੀ ਜਿਸ ਤਰ੍ਹਾਂ ਸੌ ਸੌ ਟਰਾਲੀ ਤੁਹਾਡੀ ਇੱਥੋਂ ਸੜਕ ਤੋਂ ਇੱਕ ਇੱਕ ਦਿਨ,
ਮੈਂ ਨਾ ਵੀ ਸੌ ਸੌ ਟਰਾਲੀ ਮੈਂ ਗਿਣਦਾ ਰਿਹਾ, ਸੌ ਟਰਾਲੀ ਤੋਂ ਵੀ ਵੱਧ ਲੈਣਾ ਲੱਗਦੀਆਂ ਸੀ, ਮਤਲਬ ਵੀ ਲੈਣਾ ਤੋਂ ਲੈਣ ਤੁਰੀ ਜਾਂਦੀ ਸੀ, ਪਤਾ ਨਹੀਂ ਕਿੰਨੀ ਕੁ ਟਰਾਲੀ ਆਉਂਦੀ, ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੇ ਵਿਚਾਰੇ, ਬਰਨਾਲਾ, ਮੋਗਾ, ਫਿਰੋਜ਼ਪੁਰ, ਮਤਲਬ ਕੋਈ ਪੰਜਾਬ ਦਾ ਜ਼ਿਲ੍ਹਾ ਬਠਿੰਡਾ ਤੱਕ, ਇਥੋਂ ਤੇ ਯੂਪੀ ਵੇ ਕਿੱਥੇ ਸਹਾਰਨਪੁਰ, ਕਿੱਥੇ ਲਖੀਮਪੁਰ ਖੀਰੀ ਆ, ਬੁਲੰਦ ਸ਼ਹਿਰ ਆ, ਉੱਥੋਂ ਆਉਂਦੇ ਆਉਂਦੇ ਟਰੱਕ ਭਰ ਭਰ।
ਅੱਛਾ, ਇੱਕ ਇੱਕ ਦਿਨ ਦੀਆਂ ਲੰਘਦੀਆਂ ਰਹੀ। ਹਾਂਜੀ ਹਾਂਜੀ, ਦੂਰੋਂ ਦੂਰੋਂ ਸਾਰੇ ਕਿਤੇ ਆਏ ਆ। ਤੇ
ਉਹਨਾਂ ਨੇ ਤਾਂ ਪਤਾ ਨਹੀਂ ਮੇਰੇ ਹਿਸਾਬ ਨਾਲ ਹਰਪ੍ਰੀਤ ਸਾਹਿਬ, ਮੈਂ ਤੇ ਆਹ ਸੜਕ ਜਿਹੜੀ ਇੰਨੀਆਂ ਸਾਡੇ ਇਲਾਕੇ ਨੂੰ ਸੜਕਾਂ ਜਾਂਦੀਆਂ, ਆਹ ਸੜਕ ਸਾਡੇ ਲਿੰਕ ਜਾਂਦੀ ਆ, ਮੈਂ ਦਸ ਟਰੱਕ ਵੇਖਿਆ ਖੁਦ ਮੰਜਿਆਂ ਤੇ ਭਰ ਕੇ ਗਏ, ਵੱਡੇ ਟਰੱਕ ਮੰਜਿਆਂ ਤੇ ਉਹਦੇ ਗੱਦਿਆਂ ਦੇ ਆਪਣੀ ਅੱਖੀ ਇਹ ਨਹੀਂ ਜਾਂਦੇ, ਹਿਸਾਬ ਲਾ ਲਓ।
ਹਾਂਜੀ, ਅੱਛਾ, ਅੱਛਾ ਅੱਛਾ, ਠੀਕ ਠੀਕ ਆ। ਤੇ ਬਾਕੀ ਸਾਈਲੇਜ ਵਗੈਰਾ ਵਗੂਰਾ ਸਾਰਾ ਕੁਝ ਹੁੰਦਾ ਰਿਹਾ ਪਸ਼ੂਆਂ ਲਈ ਹਨਾ?
ਬਹੁਤ ਬਹੁਤ ਕੁਛ, ਬਹੁਤ ਕੁਛ, ਚਾਰ ਚੂ ਸਭ, ਮਤਲਬ ਚੋਕਰ ਚਾਕਰ ਡੰਗਰਾਂ ਵਾਸਤੇ ਬਹੁਤ ਕੁਛ ਆਇਆ, ਲੋਕਾਂ ਵਾਸਤੇ ਬੜਾ ਕੁਛ ਆਇਆ।
ਹਾਂਜੀ, ਠੀਕ ਆ। ਤੇ ਬਾਕੀ ਚਲੋ ਜਿਹੜੇ ਵੀਰ ਲੈ ਗਏ ਉਹਨਾਂ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਹਨਾ, ਉਹਨਾਂ ਨੇ ਜਿਨ੍ਹਾਂ ਨੇ ਸਮੇਂ 'ਚ ਔਖੇ ਸਮੇਂ 'ਚ ਟਾਈਮ ਸਾਰਿਆ ਸਾਰਿਆਂ ਦਾ ਹਨਾ।
ਹਾਂ ਵੀ ਧੰਨਵਾਦ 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 ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀ ਕਰਦੇ ਆ ਸਮੇਂ, ਹਾਂ ਕਈ ਬਾਂਹ ਫੜੀ। ਹੂੰ ਬਹੁਤ
ਚਲੋ ਚਲੋ ਬਾਕੀ ਸਾਰਿਆਂ ਦੇ ਨਾਲ ਹੀ ਆ।
ਆ ਇਦਾਂ ਹੀ।
ਤੇ ਨਾਮ ਦੱਸ ਦਿਓ ਫਿਰ ਆਪਣਾ,
ਨਾਮ ਮੇਰਾ ਗੁਰਨਾਮ ਸਿੰਘ ਹੈ ਹਰਪ੍ਰੀਤ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌ ਉਨੱਤੀ ਇਕਹੱਤਰ ਛੇ ਇਕੱਤੀ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਆ ਸੂਈ ਤੋਂ ਕਰ ਲਈਏ।
ਸੂਈ ਤੋਂ ਕਰ ਲਓ।
ਕਿੰਨੇ ਚਿਰ ਦੀ ਸੂਈ ਆ ਇਹ?
ਹਰਪ੍ਰੀਤ, ਇਹਨੂੰ ਅੱਜ ਛੇਵਾਂ ਦਿਨ ਹੋ ਗਿਆ ਸੂਈ ਨੂੰ। ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ।
ਅੱਛਾ
ਇਹਦੇ ਕੋਲ ਇਸ ਟਾਈਮ ਦਸ ਲੀਟਰ ਬਿਲਕੁਲ ਤਿਆਰ ਆ।
ਅੱਛਾ,
ਕੋਈ ਦੋ ਡੰਗ ਚੋਲੇ, ਕੋਈ ਮੇਰੇ ਘਰ ਆ ਕੇ ਚਾਰ ਡੰਗ ਚੋਲੇ।
ਕਿੰਨਾ ਕਰੀ ਜਾਊਗੀ ਇਹ?
ਇਹ ਹਰਪ੍ਰੀਤ ਸਿੰਘ ਸਾਡੇ ਤੇ ਹੁਣ ਤੈਨੂੰ ਪਤਾ ਵੀ ਸਾਰਾ ਨੁਕਸਾਨ ਤੂੜੀ ਤਾੜੀ ਦਾ ਹੋ ਗਿਆ, ਪੱਠਿਆਂ ਪੁੱਠਿਆਂ ਦਾ ਹੋ ਗਿਆ। ਕੋਈ ਚੰਗੀ ਸਾਂਭ ਵਾਲਾ ਲੈ ਗਿਆ ਨਾ, ਅਸੀਂ ਜ਼ਿਆਦਾ ਨਹੀਂ ਕਹਿੰਦੇ, ਪੰਦਰਾਂ ਨਹੀਂ ਕਹਿੰਦੇ, ਬਾਰਾਂ ਤੇਰਾਂ ਲੀਟਰ ਆਰਾਮ ਦੇ ਨਾਲ ਚਵਾਈ ਜਾਊਗੀ।
ਹਾਂਜੀ, ਤੋਰ ਦੋ ਫਿਰ ਇੱਕ ਵਾਰੀ ਨੂੰ।
ਹਾਂਜੀ
ਬਾਕੀ ਆਹ ਬੱਚਾ ਇਹਦਾ
ਹਾਂ, ਆ ਲੈ ਆ ਲਾੜੂ ਨਾਲ ਦਿਖਾ ਦੇ।
ਤਾਜ਼ਾ ਬੱਚਾ ਨਾਲ ਜਿਹੜਾ ਨਾਲ ਖੋਲੋ ਫਿਰ ਗਾਂ ਨੂੰ, ਤੋਰ ਦਿਖਾ। ਅੱਜ ਲੈ ਆਇਓ ਜੀ। ਹੁਣ ਦਸ ਕੁ ਲੀਟਰ ਜਿਹੜਾ ਕਹਿੰਦੇ ਵੀ ਹੈਗਾ ਤੇ ਬਾਰਾਂ ਕੁ ਲੀਟਰ ਜਿਹੜਾ ਕਹਿੰਦੇ ਵੀ ਇਹ ਕਰੀ ਜਾਊਗੀ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਹਰਪ੍ਰੀਤ ਸਿੰਘ ਇਹਦਾ ਜਾਇਜ਼ ਹੀ ਆ।
ਕਿੰਨਾ ਕੁ?
ਮੁੱਲ ਤੀਹ ਕਰਾ ਲਈਏ, ਅਠਾਈ ਕਰ ਲਈਏ, ਪੰਜੀ ਹਜ਼ਾਰ ਦੀ ਦੇ ਦਾਂਗੇ, ਪੰਜੀ ਦੀ ਫਿਕਸ ਦੇ ਦਾਂਗੇ।
ਅੱਛਾ, ਪੰਜੀ ਹਜ਼ਾਰ ਦੀ। ਠੀਕ ਹੈ, ਠੀਕ।
ਹਾਂ, ਕਿਉਂਕਿ ਕੋਈ ਸਾਂਭ ਸੂਮ ਲਏਗਾ ਜਾ ਕੇ, ਕੋਈ ਸੇਵਾ ਸੂਵਾ ਕਰੇ।
ਚਲੋ ਉਹਨੇ ਇੱਕ ਉਹਨੇ ਇੱਕ ਹੀ ਮਾਨਤਾਨ ਹੋ ਜਾਊਗਾ ਮੌਕੇ ਨੂੰ।
ਚਲੋ ਮੌਕੇ ਤੇ ਕਰਦਾ ਕਰਦਾ ਮਾਂ।
ਠੀਕ ਹੈ। ਤੇ ਆਹ ਜਿਹੜੀ ਗਾਂ ਜੀ
ਹਰਪ੍ਰੀਤ ਸਿੰਘ ਇਹ ਤੋਕੜਿਆ,
ਇਹ ਤੋਕੜੀ ਆ ਹਨਾ?
ਇਹ ਤਾਂ ਕੋਈ ਇਸ ਟਾਈਮ ਘਰ ਵਾਲੇ ਸੱਤ ਲੀਟਰ ਕਹਿੰਦੇ ਆ, ਪਰ ਆਪਾਂ ਛੇ ਲੀਟਰ ਦੀ ਗਾਰੰਟੀ ਦਿੰਦੇ।
ਹਾਂਜੀ। ਅੱਛਾ, ਠੀਕ ਹੈ ਜੀ।
ਹਾਂਜੀ, ਇਹ ਸਾਡੇ ਕੋਲ ਅੱਜ ਹੀ ਆਈ ਆ ਤੇ ਪਾਸ ਕਰਕੇ ਹੀ ਲੈ ਕੇ ਆਏ ਆ।
ਅੱਛਾ, ਠੀਕ ਹੈ।
ਇਹ ਅੱਜ ਹੀ ਆਈ ਸਾਡੇ ਕੋਲ। ਇਹ ਵੀ
ਤੇ ਬਾਕੀ ਇੱਕ ਵਾਰੀ ਇੱਧਰ ਵੀ ਦਿਖਾਈਏ ਤੁਹਾਨੂੰ ਜਿਹੜੀ ਹੁਣ ਦੱਸਣ ਦੇ ਸੀ ਗੱਲ ਆ, ਇਦਾਂ ਦੀ ਸਾਰੀ ਤੂੜੀ ਜਿਹੜੀ ਆ ਪਾਣੀ ਨਾਲ ਹੋ ਗਈ ਸਾਰੀ ਖਰਾਬ, ਕਾਲੀ ਹੋ ਗਈ ਜਿਹੜੀ ਪੂਰੀ।
ਆਹ ਵੇਖੋ ਤੁਸੀਂ,
ਤੇ ਇਹੀ ਹੁਣ ਪੈਣੀ ਇੱਧਰ ਪਸ਼ੂਆਂ ਨੂੰ ਆਮ ਹੀ ਸਾਰੇ ਘਰਾਂ 'ਚ, ਤੇ ਇਹੀ ਪੈਂਦੀ ਆ। ਤੇ ਇਦਾਂ ਦੀ ਤੂੜੀ ਖਾ ਕੇ ਪਸ਼ੂਆਂ ਨੇ ਕੀ ਦੁੱਧ ਦੇਣਾ ਵਾ, ਹਾਂ ਤੁਹਾਡੇ ਸਾਹਮਣੇ ਹੀ ਆ। ਤੇ ਬਾਕੀ ਇਹ ਆ ਵੀ ਚਲੋ ਚੰਗੀ ਜਗ੍ਹਾ ਤੇ ਚੱਲ ਜਾਣ ਤੇ ਦੁੱਧੋਂ ਵੱਧ ਸਕਦੀਆਂ ਵਾ। ਇੱਧਰਲੇ ਏਰੀਏ ਦੇ ਦੁੱਧੋਂ ਪਸ਼ੂ ਸਾਰੇ ਵਧਣੇ ਆ।
ਕਿਉਂਕਿ
ਆਹ ਦੇਖ ਸਕਦੇ ਗਾਂ ਸੋਹਣੀ ਉਤਰੇ ਆ ਵੀ ਚਲੋ ਸਾਂਭ ਨੇ ਸਾਂਭ ਨਹੀਂ ਹੋਈ ਬਸ।
ਗਾਂ ਬਹੁਤ ਸੋਹਣੀ ਆ, ਥਣ ਥੁਣ ਚੰਗਾ ਲੱਗਾ ਗਾਂ ਦਾ, ਸੀਸ ਲੱਗ ਬੜੀ, ਕੋਈ ਵੰਗਾ ਨਹੀਂ, ਕੋਈ ਪਹਾੜਾ ਨਹੀਂ, ਇਦਾਂ ਹੀ।
ਹਾਂਜੀ, ਕਿੰਨਾ ਹੁਣ ਪੰਜ ਛੇ ਕਿਲੋ ਹੈਗਾ ਦੁੱਧ ਇਹਦੇ?
ਛੇ ਕਿਲੋ, ਛੇ ਕਿਲੋ, ਛੇ।
ਛੇ ਕਿਲੋ ਹੈਗਾ ਇਹਦੇ ਕੋਲ ਦੁੱਧ।
ਆਰਾਮ ਆਰਾਮ ਆਰਾਮ।
ਅੱਜ ਲੈ ਆਓ ਜੀ।
ਆਓ ਰੋਕੇ ਕਮਰੇ ਕੋ ਵਿਖਾਵਾਂ। ਹਰਪ੍ਰੀਤ ਸਿੰਘ, ਮਾੜਾ ਜਿਹਾ ਕੈਮਰਾ ਵਿਖਾਈ।
ਹਾਂਜੀ।
ਆਹ ਨੌ ਵਜੇ ਆ।
ਅੱਛਾ,
ਇਹ ਦੋਵੇਂ ਨੌ ਵਜੇ ਵਿੱਚ ਇਹਦੇ ਇਹਦੇ ਕੋਲ ਵੀਰ ਮੇਰਾ ਕੋਈ ਲਵਾਲੇ ਦੇ ਇਹਦੀ ਮਤਲਬ ਚਾਰ ਚਾਰ।
ਬਾਅਦ ਚ ਨੌ ਕਟਾ ਕਟਾ ਲੇ ਕੋਈ ਹਨਾ।
ਹਾਂ, ਨੌ ਕਟਾਲੇ ਨੌ ਵਜੇ ਦੋਵੇਂ।
ਚਲੋ ਫਿਰ ਲੈ ਜਾ, ਬੰਦ ਹੋ ਇਹਨੂੰ। ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਹਰਪ੍ਰੀਤ ਸਿੰਘ ਇਹਦਾ ਭਾਵੇਂ ਪੰਦਰਾਂ ਕਰਾ ਲਾ, ਬਾਰਾਂ ਦੀ ਦੇ ਦਾਂਗੇ, ਬਾਰਾਂ ਹਜ਼ਾਰ ਦੀ।
ਅੱਛਾ, ਬਾਰਾਂ ਹਜ਼ਾਰ ਦੀ। ਚਲੋ ਬਾਕੀ
ਸੱਤ ਕਿਲੋ ਦੁੱਧ ਸਾਡੇ ਕੋਲ, ਦੋ ਡੰਗ ਚੋਲੇ, ਚਾਰ ਡੰਗ ਚੋਲੇ, ਸਾਡੇ ਕੋਲ ਛੇ ਲੀਟਰ ਦੁੱਧ ਅਸੀਂ ਮਿਣ ਕੇ ਦਾਂਗੇ ਠੰਡਾ ਕਰਕੇ।
ਉੱਨੀ ਇੱਕੀ ਮੌਕੇ ਤੇ ਹੋ ਜਾਊਗਾ ਮਾਨਤਾ ਨਾ।
ਚਲੋ ਮੈਂ ਛੋਟ ਛੋਟ ਛਾਟ ਕਰ ਦਾਂਗੇ।
ਠੀਕ ਹੈ ਜੀ,
ਠੰਡੀ ਠੰਡੀ ਬੜੀ ਆ, ਕੋਈ ਵੰਗਾ ਨਹੀਂ, ਕੋਈ ਭਾਲਾ ਨਹੀਂ।
ਠੀਕ ਆ।
ਦੋਵੇਂ ਦੋਨੋਂ ਉਹਨੂੰ ਭਾਵੇਂ ਵੰਗਾ ਪਾ ਲਓ ਤੇ ਭਾਵੇਂ ਨਾ ਪਾਓ, ਇਹ ਭਾਵੇਂ ਮੰਗੇ ਤੋਂ ਬਗੈਰ ਹੀ ਚਲੋ
ਅੱਛਾ, ਤੇ ਬਾਕੀ ਕੋਈ ਇੱਥੋਂ ਤਸੱਲੀ ਕਰਕੇ ਲੈ ਜੇ ਹਨਾ,
ਆਪਣੀ ਇੱਥੇ। ਹਾਂ, ਸਾਡੇ ਘਰ ਦੋ ਡੰਗ ਚੋਲੇ, ਕੋਈ ਚਾਰ ਡੰਗ ਚੋਲੇ, ਸਾਡੇ ਘਰ ਤਸੱਲੀ ਕਰਕੇ ਖੜੇ ਕੋਈ।
ਤਸੱਲੀ ਕਰਕੇ ਖੜੇ ਹਨਾ।
ਹਾਂਜੀ।
ਜੋ ਵੀ ਆ ਇੱਥੋਂ ਵੇਚ ਆ ਕੇ ਪਸ਼ੂ ਖਰੀਦੋ ਜੀ।